ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਕਮੈਂਟੇਟਰ ਜੈਲਦਾਰ ਘਰਾਟ। ਅਸੀਂ ਅੱਜ ਪਹੁੰਚੇ ਹੋਏ ਹਾਂ ਸ਼ਹਿਰ ਪਾਤੜਾਂ ਦੇ ਵਿੱਚ, ਜਿੱਥੇ ਬਹੁਤ ਹੀ ਵੱਡਾ ਕਬੱਡੀ ਕੱਪ ਜਿਹੜਾ ਹੈ ਉਹ 29 ਜਨਵਰੀ 2025 ਨੂੰ ਕਰਵਾਇਆ ਜਾ ਰਿਹਾ ਹੈ। ਬਹੁਤ ਹੀ ਟੌਪ ਟੌਪ ਦੇ ਖਿਡਾਰੀ ਇਸ ਕਬੱਡੀ ਕੱਪ ਦੇ ਉੱਤੇ ਪਹੁੰਚ ਰਹੇ ਹੈ। ਜੋ ਇਸ ਕਬੱਡੀ ਕੱਪ ਦੀ ਸਰਪ੍ਰਸਤੀ ਕਰ ਰਹੇ ਨੇ ਸਰਦਾਰ ਕੁਲਵੰਤ ਸਿੰਘ ਜੀ, ਐਮਐਲਏ ਹਲਕਾ ਸ਼ੁਤਰਾਣਾ, ਔਰ ਜਿਹੜੇ ਪ੍ਰਧਾਨ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਵਿਰਕ, ਜੋ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਪਾਤੜਾਂ ਤੋਂ, ਔਰ ਨਾਲ ਸਾਡੇ ਬਾਦਲ ਗੁੱਜਰ ਜੀ, ਜਿਨ੍ਹਾਂ ਵੱਲੋਂ ਇਹ ਕਬੱਡੀ ਕੱਪ ਦੇ ਖੁੱਲ੍ਹੇ ਸੱਦੇ ਲਾਏ ਜਾ ਰਹੇ ਆ। ਤੇ ਇਸ ਕਬੱਡੀ ਕੱਪ ਦੇ ਜਿਹੜੇ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰੀ ਲਵਾਉਣ ਜਾ ਰਹੇ ਨੇ ਸ਼੍ਰੀ ਵਰਿੰਦਰ ਗੋਇਲ ਜੀ, ਕੈਬਨਿਟ ਮੰਤਰੀ ਪੰਜਾਬ, ਔਰ ਉਹਨਾਂ ਦੀ ਸਾਰੀ ਕਲੱਬ ਜਿਹੜੀ ਇਸ ਟਾਈਮ ਸਾਡੇ ਨਾਲ ਮੌਜੂਦ ਹੈ। ਇਹ ਬਹੁਤ ਵੱਡਾ ਕਬੱਡੀ ਕੱਪ ਹੈ ਜਿਹੜਾ 11 ਕਿੱਲਿਆਂ ਵਾਲੀ ਅਨਾਜ ਮੰਡੀ ਦੇ ਵਿੱਚ 29 ਜਨਵਰੀ ਨੂੰ ਕਰਵਾਇਆ ਜਾ ਰਿਹਾ। ਇਹਦੇ ਕੀ ਕੀ ਪ੍ਰਾਈਜ਼ ਰੱਖੇ ਗਏ ਨੇ, ਉਸ ਬਾਰੇ ਆਪਾਂ ਗੱਲਬਾਤ ਸਾਡੇ ਬਾਦਲ ਗੁੱਜਰ ਜੀ ਉਹਨਾਂ ਦੇ ਨਾਲ ਕਰਦੇ ਹਾਂ। ਭਾਈ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ।
ਜਿਹੜਾ ਇਹ ਕਬੱਡੀ ਕੱਪ ਆ 29 ਜਨਵਰੀ ਜਿਹੜਾ ਤੁਸੀਂ ਕਰਵਾ ਰਹੇ ਹੋ, ਇਹਦਾ ਪਹਿਲਾ ਤੇ ਸੈਕੰਡ ਪ੍ਰਾਈਜ਼ ਕਿੰਨਾ ਜੀ?
ਇਹਦਾ ਪਹਿਲਾ ਪ੍ਰਾਈਜ਼ ਲੱਖ ਹੈ ਬਾਈ, ਦੂਜਾ ਤੇ 75,000 ਰੁਪਇਆ।
ਜਿਹੜੇ ਬੈਸਟ ਆਉਣ ਵਾਲੇ ਖਿਡਾਰੀ ਨੇ ਉਹਨਾਂ ਨੂੰ ਕੀ ਦਿੱਤਾ ਜਾਊਗਾ?
ਉਹਨਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਬਾਈ, ਸਪਲੈਂਡਰ।
ਜੀ, ਜਿਹੜਾ ਪਹਿਲਾ ਪ੍ਰਾਈਜ਼ ਆ 1 ਲੱਖ ਰੁਪਈਆ, ਜਿਹੜਾ ਸੈਕੰਡ ਪ੍ਰਾਈਜ਼ ਹੋਵੇਗਾ ਉਹ 75,000 ਰੁਪਈਆ ਹੋਵੇਗਾ। ਜਿਹੜੇ ਬੈਸਟ ਆਉਣ ਵਾਲੇ ਖਿਡਾਰੀ ਨੇ ਉਹਨਾਂ ਦੇ ਲਈ ਜਿਹੜੇ ਮੋਟਰਸਾਈਕਲ ਰੱਖੇ ਗਏ ਆ। 29 ਜਨਵਰੀ ਨੂੰ ਬਹੁਤ ਵੱਡਾ ਇਹ ਕਬੱਡੀ ਕੱਪ ਜਿਹੜਾ ਹੋਣ ਜਾ ਰਿਹਾ। ਇਹ ਕਬੱਡੀ ਕੱਪ ਜਿਹੜਾ 11 ਕਿੱਲਿਆਂ ਵਾਲੀ ਅਨਾਜ ਮੰਡੀ ਦੇ ਵਿੱਚ ਹੋਵੇਗਾ। ਤੇ ਜਿਹੜੇ ਆਪਣੇ ਦਰਸ਼ਕ ਨੇ ਉਹਨਾਂ ਦੇ ਬੈਠਣ ਉੱਠਣ ਦੇ ਲਈ, ਉਹਨਾਂ ਦੇ ਲਈ ਕੀ ਕੀ ਪ੍ਰਬੰਧ ਕਰ ਰਹੇ ਹੋ ਤੁਸੀਂ ਇਸ ਵਾਰ?
ਉਹਨਾਂ ਲਈ ਬਹੁਤ ਵਧੀਆ ਆਪਾਂ ਪ੍ਰਬੰਧ ਕੀਤਾ ਹੋਇਆ ਬਈ, ਟੈਂਪਰੇਰੀ ਸਟੇਜ ਆਪਣਾ ਦਾ ਪ੍ਰਬੰਧ ਕੀਤਾ ਹੋਇਆ ਤੇ ਬਾਕੀ 18 ਤੋਂ 20 ਟਰਾਲੀਆਂ ਨੇ ਤੇ ਬਾਕੀ ਬਹੁਤ ਵਧੀਆ ਆਪਣਾ ਪ੍ਰਸ਼ਾਸਨ ਵਗੈਰਾ, ਹੋਰ ਕੋਈ ਐਵੇਂ ਧੱਕਾ ਮੁੱਕੀ ਤੋਂ ਹੈ ਨਾ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਬਹੁਤ ਵਧੀਆ ਪ੍ਰਬੰਧ ਹੈ ਬਾਕੀ ਸਾਰਾ ਆਪਣਾ।
ਟੀਮਾਂ ਕਿਹੜੀਆਂ ਕਿਹੜੀਆਂ ਸੱਦੀਆਂ ਜਾਂ ਹਜੇ ਗੱਲ ਚੱਲ ਰਹੀ ਹੈ ਟੀਮਾਂ ਨਾਲ?
ਨਹੀਂ, ਅਜੇ ਗੱਲ ਬਾਈ ਕੀ ਚੱਲ ਰਹੀ ਹੈ ਬਾਈ, ਵਧੀਆ ਖਿਡਾਰੀ ਆਉਣਗੇ।
ਠੀਕ ਹੈ ਜੀ।
ਜਿਨ੍ਹਾਂ ਨਾਲ ਚੱਲ ਵੀ ਰਹੀ ਹੈ ਤੇ ਵਧੀਆ ਖਿਡਾਰੀ ਆਉਣਗੇ।
ਜਿਹੜਾ ਕਬੱਡੀ ਕੱਪ 29 ਜਨਵਰੀ ਨੂੰ ਹੋਣ ਜਾ ਰਿਹਾ, ਬਾਦਲ ਗੁੱਜਰ ਜੀ ਵੱਲੋਂ ਤੇ ਨਾਲ ਸਾਡੇ ਰਣਜੀਤ ਸਿੰਘ ਜੀ ਵਿਰਕ, ਪ੍ਰਧਾਨ ਟਰੱਕ ਯੂਨੀਅਨ ਪਾਤੜਾਂ, ਸਾਡੇ ਰੋਡੂ ਵੀਰੇ ਹੋਣੀ ਤੇ ਨਾਲ ਸਾਡੇ ਜਸ਼ਨ ਬਾਈ ਹੋਣੀ, ਇੱਧਰ ਸਾਰੇ ਭਰਾ ਜਿਹੜੇ ਬੈਠੇ ਨੇ, ਸਾਰੀ ਕਲੱਬ ਵੱਲੋਂ ਖੁੱਲ੍ਹੇ ਸੱਦੇ ਨੇ। ਤੁਸੀਂ ਵੀ ਸਾਰੇ ਹੁੰਮ ਹੁਮਾ ਕੇ ਪਹੁੰਚਿਓ, ਕਿਉਂਕਿ ਇਹ ਕਬੱਡੀ ਕੱਪ ਜਿਹੜਾ ਉਹ ਦੂਸਰੇ ਸਾਲ ਦੇ ਵਿੱਚ ਹੋਣ ਜਾ ਰਿਹਾ ਤੇ ਇਹ ਕਬੱਡੀ ਕੱਪ ਦੇ ਉੱਤੇ ਪਹਿਲਾਂ ਨਾਲੋਂ ਵੀ ਇਸ ਵਾਰ ਵੱਡੇ ਪ੍ਰਬੰਧ ਕੀਤੇ ਗਏ ਨੇ ਤੇ ਖਿਡਾਰੀ ਵੀ ਚੰਗੇ ਚੰਗੇ ਸੱਦੇ ਆ ਭਰਾਵਾਂ ਨੇ। ਤੇ ਤੁਸੀਂ ਵੀ ਸਾਰੇ ਹੁੰਮ ਹੁਮਾ ਕੇ ਪਹੁੰਚਿਓ ਇਹ ਕਬੱਡੀ ਕੱਪ ਦੇ ਉੱਤੇ। ਆਓ ਮਿਲਦੇ ਆ ਤੇ ਲਾਉਂਦੇ ਆ ਰੌਣਕਾਂ, ਜੁੜੇ ਰਹੋ ਸਾਡੇ ਨਾਲ। Thank you.